ਆਸਟ੍ਰੇਲੀਆ ਕੋਲ ਇਹ ਸਾਰੀਆਂ ਟੈਕਨੋਲੋਜੀ, ਸਾਇੰਸ ਬਹੁਤ ਪਹਿਲਾਂ ਤੋਂ ਆ, ਤਾਂ ਹੀ ਉਹ ਇੰਨੇ ਸਾਲ ਤੋਂ ਵਧੀਆ ਪਰਫਾਰਮ ਕਰ ਰਹੇ, ਯੂਰੋਪੀਅਨ ਕੰਟਰੀਜ਼ ਵੀ। ਪਰ ਇੰਡੀਆ 'ਚ ਉਹ ਚੀਜ਼ਾਂ ਅਜੇ ਮਤਲਬ ਕਾਫੀ ਮਿਨੀਮਲਿਸਟਿਕ ਆ। I think ਕਿ ਵੱਡੀਆਂ Teams ਨੂੰ ਹਰਾਉਣ ਲਈ ਨਾ, ਉਹ ਟਫ ਪ੍ਰੈਸ਼ਰ ਸਿਚੁਏਸ਼ਨ ਹੈਂਡਲ ਕਰਨ ਲਈ ਜਿਹੜੀ Mental Strength ਆ, ਉਹ ਬਹੁਤ ਇੰਪੋਰਟੈਂਟ ਆ, ਤੇ ਉਹ ਰੀਸੈਂਟਲੀ ਇੰਡੀਅਨ team ਨੇ ਫਿਗਰ ਆਊਟ ਕੀਤੀ ਆ, ਮੈਂਟਲ ਕੋਚ ਲਾਏ ਆ ਨਾਲ, ਤੇ ਉਹਦੇ ਨਾਲ ਮੈਨੂੰ ਲੱਗਦਾ ਬਹੁਤ ਵੱਡਾ ਬੈਨੀਫਿਟ ਆ। ਤੁਸੀਂ ਕੋਈ ਵੀ sports ਚੁੱਕ ਕੇ ਦੇਖ ਲਓ, ਜਦ ਤੱਕ ਆਪਣੀ ਬਾਡੀ ਸਾਊਂਡ ਐਂਡ ਫਿਟ ਨਹੀਂ ਹੈਗੀ ਨਾ, ਤੇ ਆਪਾਂ ਨਹੀਂ ਖੇਲ ਸਕਦੇ। ਤੇ ਬਾਡੀ ਨੂੰ ਸਾਊਂਡ ਐਂਡ ਫਿਟ ਕਰਨ ਨੂੰ ਨਿਊਟ੍ਰੀਸ਼ਨ ਜਿਹੜੀ ਆ, ਉਹ ਸਭ ਤੋਂ ਇੰਪੋਰਟੈਂਟ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਬ ਗਿੱਲ ਪੰਜਾਬ ਟੀਵੀ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਸੀਂ ਅੱਜ ਆਪਣੇ hockey ਦੇ ਇੰਟਰਨੈਸ਼ਨਲ ਪਲੇਅਰ ਜਸਜੀਤ ਸਿੰਘ ਕੁਲਾਰ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਕੁਲਾਰ ਸਾਹਿਬ ਬਹੁਤ ਸਾਲ ਇੰਡੀਆ team ਦੀ ਨੁਮਾਇੰਦਗੀ ਕਰ ਚੁੱਕੇ ਨੇ ਔਰ ਡਿਫੈਂਡਰ ਦੇ ਵਜੋਂ hockey ਦੇ ਵਿੱਚ ਇਹ ਖੇਡਦੇ ਨੇ। ਬੜੀ ਕਲਾਸੀਕਲ ਗੇਮ ਹੈ, ਬੜੀ ਕੌਨਫੀਡੈਂਸ ਵਾਲੀ ਗੇਮ ਹੈ। ਸੋ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਆਪਾਂ ਉਹਨਾਂ ਦੇ ਨਾਲ ਉਹਨਾਂ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ। ਜਸਜੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਟਾਈਮ ਦੇਣ ਵਾਸਤੇ ਸ਼ੁਕਰੀਆ। ਤੇ ਮੈਂ ਹੁਣੇ ਆਕਾਸ਼ ਨਾਲ ਵੀ ਗੱਲ ਕੀਤੀ ਤੇ ਮੈਨੂੰ ਕਾਫੀ ਚੀਜ਼ਾਂ ਆਪ ਵੀ ਮਤਲਬ ਨਵੀਆਂ ਪਤਾ ਲੱਗਦਾ ਕਿ ਜਦੋਂ ਆਪਾਂ ਕਿਸੇ ਪ੍ਰੋਫੈਸ਼ਨਲ ਪਲੇਅਰ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਸਾਡੀ ਆਪਣੀ ਨੌਲੇਜ ਦੇ ਵਿੱਚ ਬੜਾ ਵਾਧਾ ਹੋ ਜਾਂਦਾ। ਆਪਾਂ ਸਿੱਧਾ ਔਨ the point ਗੱਲ ਕਰਦੇ ਹਾਂ। ਓਲੰਪਿਕਸ ਦੇ ਵਿੱਚ ਆਪਣੇ ਬੈਕ ਟੂ ਬੈਕ ਦੋ ਬ੍ਰੌਂਜ਼ ਮੈਡਲ ਆਏ, ਫਿਰ ਉਸ ਤੋਂ ਬਾਅਦ ਆਪਾਂ ਏਸ਼ੀਅਨ ਚੈਂਪੀਅਨ ਟਰੋਫੀ ਦੇ ਵਿੱਚ ਵੀ ਗੋਲਡ ਹਾਸਲ ਕੀਤਾ। ਇੰਡੀਆ ਦੀ ਜਿਹੜੀ hockey ਹੈ, ਉਹ ਮੁੜ ਸੁਰਜੀਤ ਹੋ ਰਹੀ ਹੈ, ਜ਼ਿੰਦਾ ਹੋ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ ਭਾਜੀ?
ਭਾਜੀ ਦੇਖੋ, ਮੈਂ ਇਹ ਮੰਨਦਾ ਕਿ hockey ਇੱਕ team ਗੇਮ ਆ ਤੇ ਕੋਈ ਵੀ team ਨੂੰ ਸਕਸੈਸਫੁਲ ਹੋਣ ਲਈ ਨਾ ਇੱਕ ਬਹੁਤ ਲੰਬੇ ਪ੍ਰੋਸੈਸ ਤੋਂ ਗੁਜ਼ਰਨਾ ਪੈਂਦਾ। ਤੇ ਉਹ ਪ੍ਰੋਸੈਸ ਜਿਹੜਾ ਆ, ਉਹ ਪਿਛਲੇ ਐਕਚੁਅਲ 'ਚ ਲੋਕੀ ਸਿਰਫ ਮੈਡਲ ਦੇਖਦੇ ਆ, ਮਿਹਨਤ ਨਹੀਂ ਦੇਖਦੇ। ਐਜ਼ ਅ team ਉਹ ਪ੍ਰੋਸੈਸ ਪਿਛਲੇ 10-12 ਸਾਲ ਤੋਂ ਚੱਲਦਾ ਆ ਰਿਹਾ, ਜਿਹਦੇ ਵਿੱਚ ਇੰਡੀਆ ਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪਿਆ ਸੀ। ਕਾਫੀ ਕਲੋਜ਼ ਇਨਕਾਊਂਟਰਸ ਰਹੇ ਸੀ ਵੱਡੇ ਟੂਰਨਾਮੈਂਟਸ ਵਿੱਚ, ਜਿੱਥੇ ਨਹੀਂ ਮੈਡਲ ਪ੍ਰਾਪਤ ਹੋ ਸਕਿਆ। ਪਰ ਉਹ ਸਾਰੀਆਂ ਚੀਜ਼ਾਂ ਨੂੰ ਓਵਰਕਮ ਕਰਕੇ ਉਹ ਪ੍ਰੋਸੈਸ 'ਚੋਂ ਹੁਣ ਜਿੱਦਾਂ ਇੱਕ ਆਪਾਂ ਕੋਲੇ 'ਚੋਂ ਆਪਾਂ ਹੀਰਾ ਤਰਾਸ਼ ਕੇ ਨਿਕਲਦਾ, ਉੱਦਾਂ ਉਹ team ਹੁਣ ਉਸ ਲੈਵਲ 'ਤੇ ਪਹੁੰਚ ਚੁੱਕੀ ਆ ਕਿ ਹੁਣ ਮਤਲਬ ਉਹਦੇ ਇੱਕ ਬੇਸ ਬਣ ਗਿਆ, ਜਿਹਨੂੰ ਆਪਾਂ ਕਹਿੰਦੇ ਨਾ ਟੂ ਅਚੀਵ that level. ਹੁਣ ਉਸ ਲੈਵਲ ਤੋਂ ਉੱਪਰ ਜਾਣਾ ਜਿਹੜਾ ਇੱਕ ਸਟੈਪ ਆ ਟਿਲ ਓਲੰਪਿਕਸ ਗੋਲਡ, ਜਿਹੜਾ ਕਿ I feel ਕਿ ਬਹੁਤ ਜਲਦੀ ਹੁਣ ਆ ਸਕਦਾ, ਜਿਸ ਹਿਸਾਬ ਨਾਲ ਹੁਣ team ਨੇ ਪਰਫਾਰਮ ਕੀਤਾ ਹੈ ਤੇ ਅੱਗੇ ਵੀ ਕਰ ਰਹੀ ਆ।
ਜੀ, ਤੁਸੀਂ ਬਿਲਕੁਲ ਠੀਕ ਮਤਲਬ ਦੱਸਿਆ ਸਾਨੂੰ, ਕਿਉਂਕਿ ਸਾਡੀਆਂ ਸਾਰਿਆਂ ਦੀਆਂ ਵੀ ਇੱਛਾਵਾਂ ਹਮੇਸ਼ਾ ਆਪਣੀ hockey team ਦੇ ਨਾਲ ਹੁੰਦੀਆਂ ਨੇ, ਕਿਉਂਕਿ hockey ਆਪਣੀ ਨੈਸ਼ਨਲ ਗੇਮ ਵੀ ਹੈ, ਪਰ ਜਿਹੜੇ ਬੰਦੇ hockey ਨੂੰ ਪਸੰਦ ਕਰਦੇ ਨੇ, ਉਹ ਮਤਲਬ ਉਹਨੂੰ ਦਿਲ ਤੋਂ ਫੋਲੋ ਵੀ ਕਰਦੇ ਆ ਤੇ ਉਹਨਾਂ ਦੇ ਜਿਹੜੇ ਪਲੇਅਰਸ ਨੇ ਜਾਂ ਜਿਹੜੇ team ਦੇ ਵਿੱਚ ਖੇਡਦੇ ਪਲੇਅਰ ਨੇ ਜਾਂ ਜਿਹੜੇ hockey ਦੇ ਸਿਤਾਰੇ ਨੇ, ਉਹ ਵੀ ਬੜੇ ਅਜ਼ੀਜ਼ ਹੋ ਜਾਂਦੇ ਆ। ਤੇ ਮੈਂ ਮਤਲਬ ਇਹ ਪੁੱਛਣਾ ਚਾਹੁੰਦਾ ਕਿ over the period of time ਜਿਹੜੀ hockey ਦਾ ਸਟਾਈਲ ਹੈ ਔਰ ਉਹਦੀ ਟੈਕਨੀਕ ਹੈ ਔਰ ਟੈਕਟਿਕਸ ਹੈ, ਬੜੀ ਡਿਵੈਲਪ ਹੋਈ ਹੈ। ਫਿਟਨੈਸ ਲੈਵਲ ਬੜਾ ਪਲੇਅਰਸ ਦਾ ਅੱਜ ਕੱਲ੍ਹ ਬੜਾ ਮਤਲਬ ਹਾਈ ਲੈਵਲ 'ਤੇ ਚੱਲ ਰਿਹਾ।
ਤੇ ਪਹਿਲਾਂ ਮੈਂ ਦੇਖਦਾ ਸੀ ਬੜੇ ਥਿਕ ਐਂਡ ਹੈਵੀ ਪਲੇਅਰ ਹੁੰਦੇ ਸੀ, ਪਰ ਅੱਜ ਕੱਲ੍ਹ ਬਹੁਤ ਲਾਈਟ ਪਲੇਅਰ ਨੇ ਔਰ ਉਹ ਉਹਨਾਂ ਦੀ ਜਿਹੜੀ ਇੰਡਿਓਰੈਂਸ ਹੈ, ਭਾਵੇਂ ਆਪਾਂ ਸਟਰੈਂਥ ਦੀ ਗੱਲ ਕਰ ਲਈਏ ਜਾਂ ਫਲੈਕਸੀਬਿਲਟੀ ਦੀ ਜਾਂ ਅਜਿਲਿਟੀ ਦੀ ਗੱਲ ਕਰ ਲਈਏ, ਹਰ ਇੱਕ ਕੰਪੋਨੈਂਟ ਦੇ ਉੱਤੇ ਕੰਮ ਕੀਤਾ ਹੋਇਆ ਹੁੰਦਾ। ਭਾਜੀ, ਕੀ ਦੇਖਦੇ ਹੋ ਕਿ ਆਪਾਂ ਮਤਲਬ ਫਿਟਨੈਸ ਲੈਵਲ ਨੂੰ ਹੋਰ ਕਿਸ ਤਰੀਕੇ ਨਾਲ ਇੰਪਰੂਵ ਕਰ ਸਕਦੇ ਹਾਂ ਜਾਂ ਇੰਡੀਆ ਦੇ ਵਿੱਚ ਕਿਹੜੀਆਂ-ਕਿਹੜੀਆਂ ਪ੍ਰੋਗਰਾਮਿੰਗ ਹੋ ਰਹੀ ਹੈ ਔਰ ਕੀ ਆਪਾਂ ਫਿਟਨੈਸ ਵੱਲ ਕਿੰਨਾ ਕੁ ਧਿਆਨ ਦੇ ਰਹੇ ਹਾਂ?
ਭਾਜੀ, ਤੁਸੀਂ ਕਿਹਾ ਫਿਟਨੈਸ ਮਤਲਬ ਇੱਕ hockey ਦਾ ਬਹੁਤ ਜ਼ਿਆਦਾ ਇੰਪੋਰਟੈਂਟ ਪਾਰਟ ਆ ਤੇ I feel ਕਿ ਉਹਦੇ ਵਿੱਚ ਸਾਇੰਸ ਦਾ ਬਹੁਤ ਵੱਡਾ ਰੋਲ ਆ ਇੱਕ, ਕਿਉਂਕਿ ਆਪਣੇ ਸਾਰੇ ਜਿਹੜੇ ਪਲੇਅਰਸ ਹੁੰਦੇ ਆ ਸਾਇੰਟੀਫਿਕਲੀ ਇੰਨੇ ਸਾਊਂਡ ਨਹੀਂ ਹੁੰਦੇ, ਕਿਉਂਕਿ ਇੰਨੀ ਆਪਾਂ ਨੌਲੇਜ ਨਹੀਂ ਗੇਨ ਕਰ ਹੁੰਦੀ, ਕਿਉਂਕਿ ਸਾਰੇ ਆਪਣੀ ਉਮਰ ਲੰਘ ਜਾਂਦੀ ਆ sports ਕਰਦੇ ਕਰਦੇ, ਜਿਹੜਾ ਆਪਾਂ ਸਾਇੰਟੀਫਿਕ ਜਿਹੜੀ ਨੌਲੇਜ ਨਾਲ ਨਹੀਂ ਜੁੜ ਪਾਉਂਦੇ। ਉਹ ਮੈਨੂੰ ਲੱਗਦਾ ਕਿ ਉੱਥੇ ਆਪਣੀਆਂ ਜਿਹੜੀਆਂ ਗਵਰਨਮੈਂਟਸ ਆ, ਲੋਕਲ ਗਵਰਨਮੈਂਟਸ ਆ, ਈਵਨ ਕਿ ਫੈਡਰੇਸ਼ਨਸ ਆ ਜਿਹੜੀਆਂ, ਜਿੰਨਾ ਉਹ ਸਾਇੰਸ ਨੂੰ ਜ਼ਿਆਦਾ ਇਨਵੋਲਵ ਕਰੂਗੇ sports ਨਾਲ, ਟੈਕਨੀਕਲ ਐਨਾਲਿਸਟ ਜਿੱਦਾਂ ਹੁਣ ਜੁੜੇ ਆ ਪਿਛਲੇ ਕੁਝ ਸਾਲਾਂ ਤੋਂ, ਉੱਦਾਂ ਹੀ ਸਪਲੀਮੈਂਟ ਡਾਇਟੀਸ਼ੀਅਨਸ ਹੋ ਗਏ, ਨਿਊਟ੍ਰੀਸ਼ਨਸ ਹੋ ਗਏ, ਜਿੰਨਾ ਉਹ ਜ਼ਿਆਦਾ ਆਪਣੇ ਨਾਲ ਪਲੇਅਰਾਂ ਦੇ ਨਾਲ ਜੁੜਨਗੇ, ਜਿੰਨੀ ਆਪਾਂ ਸਾਇੰਸ ਲੈ ਕੇ ਆਵਾਂਗੇ, ਜਿੱਦਾਂ ਹੁਣ ਆਸਟ੍ਰੇਲੀਆ ਨਾਲ ਆਪਾਂ ਕੰਪੇਅਰ ਕਰਦੇ ਹਾਂ, ਆਸਟ੍ਰੇਲੀਆ ਕੋਲ ਇਹ ਸਾਰੀਆਂ ਟੈਕਨੋਲੋਜੀ ਸਾਇੰਸ ਬਹੁਤ ਪਹਿਲਾਂ ਤੋਂ ਆ, ਤਾਂ ਹੀ ਉਹ ਇੰਨੇ ਸਾਲ ਤੋਂ ਵਧੀਆ ਪਰਫੋਰਮ ਕਰ ਰਹੇ, ਯੂਰੋਪੀਅਨ ਕੰਟਰੀਜ਼ ਵੀ, ਪਰ ਇੰਡੀਆ 'ਚ ਉਹ ਚੀਜ਼ਾਂ ਅਜੇ ਮਤਲਬ ਕਾਫੀ ਮਿਨੀਮਲਿਸਟਿਕ ਆ। ਤੇ ਉਹ ਜਿੱਦਾਂ ਜਿੱਦਾਂ ਇੰਪਰੂਵ ਕਰਨਗੇ, ਹੌਲੀ ਹੌਲੀ ਚੀਜ਼ਾਂ ਆਉਣਗੀਆਂ ਤੇ ਓਬਵੀਅਸਲੀ ਫਿਟਨੈਸ ਸਾਡੀ ਇੰਪਰੂਵ ਹੋਊਗੀ ਤੇ ਉਹਦੇ ਨਾਲ ਓਬਵੀਅਸਲੀ team ਗੇਮ ਵੀ ਇੰਪਰੂਵ ਹੋਊਗੀ। ਤੇ ਇੱਕ ਬਹੁਤ ਇੰਪੋਰਟੈਂਟ ਪਾਰਟ ਆ ਜਿਹੜਾ ਫਿਟਨੈਸ ਨਾਲ ਨਾਲ ਹੈਗਾ, mental health and mental strength ਕਹਿ ਲਓ ਤੁਸੀਂ। I think ਕਿ ਵੱਡੀਆਂ Teams ਨੂੰ ਹਰਾਉਣ ਲਈ ਨਾ, ਉਹ ਟਫ ਪ੍ਰੈਸ਼ਰ ਸਿਚੁਏਸ਼ਨ ਹੈਂਡਲ ਕਰਨ ਲਈ ਜਿਹੜੀ ਮੈਂਟਲ ਸਟਰੈਂਥ ਆ ਉਹ ਬਹੁਤ ਇੰਪੋਰਟੈਂਟ ਆ। ਤੇ ਉਹ ਰੀਸੈਂਟਲੀ ਇੰਡੀਅਨ team ਨੇ ਫਿਗਰ ਆਊਟ ਕੀਤੀ ਆ, ਮੈਂਟਲ ਕੋਚ ਲਾਏ ਆ ਨਾਲ ਤੇ ਉਹਦੇ ਨਾਲ ਮੈਨੂੰ ਲੱਗਦਾ ਬਹੁਤ ਵੱਡਾ ਬੈਨੀਫਿਟ ਆ। ਤੇ ਇਹ ਛੋਟੀ ਛੋਟੀ ਚੀਜ਼ਾਂ ਆ to make the next big step to like Olympics gold.
ਜੀ, ਕੁਲਾਰ ਸਾਹਿਬ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਤੇ ਬੜਾ ਵਾਜਬ ਤੁਸੀਂ ਪੁਆਇੰਟ ਵੀ ਦੱਸਿਆ ਕਿ ਸਾਨੂੰ ਮੈਂਟਲ ਟਫਨੈਸ ਵੀ ਚਾਹੀਦੀ ਹੈ, ਕਿਉਂਕਿ ਔਨ the field ਜਾਂ ਆਫ the field ਸਾਨੂੰ ਬਹੁਤ ਜ਼ਿਆਦਾ ਸਰਕਮਸਟੈਂਸਿਸ ਦਾ ਸਾਹਮਣਾ ਕਰਨਾ ਪੈਂਦਾ, ਸਪੈਸ਼ਲੀ ਜਦੋਂ ਵੱਡੇ ਟੂਰਨਾਮੈਂਟ ਆਪਾਂ ਖੇਡਦੇ ਹਾਂ ਤੇ ਪ੍ਰੈਸ਼ਰ ਵੀ ਹੁੰਦਾ ਔਰ ਪਲੇਅਰਸ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਣੇ ਨਾਲ ਲੈ ਕੇ ਚੱਲਣੀਆਂ ਹੁੰਦੀਆਂ। ਮੈਨੂੰ ਲੱਗਦਾ ਵੀ ਨਿਊਟ੍ਰੀਸ਼ਨ ਦੀ ਨੌਲੇਜ ਵੀ ਆਪਾਂ ਨੂੰ ਨਾਲ ਦੀ ਨਾਲ ਔਨ ਪੁਆਇੰਟ ਕਰਨੀ ਚਾਹੀਦੀ ਹੈ, ਕਿਉਂਕਿ ਜਿੱਥੋਂ ਤੱਕ ਮੈਨੂੰ ਵੀ ਲੱਗਦਾ ਕਿ ਜੇ ਆਪਾਂ ਹੋਰ ਐਸਪੈਕਟ ਨੂੰ ਕਵਰ ਕਰ ਰਹੇ ਹਾਂ ਤੇ ਨਿਊਟ੍ਰੀਸ਼ਨ ਦਾ ਜਿਹੜਾ ਪਾਰਟ ਹੈ ਉਹ ਵੀ ਸਾਨੂੰ ਕੰਸੀਡਰ ਕਰਨਾ ਚਾਹੀਦਾ। ਤੇ ਮੈਨੂੰ ਲੱਗਦਾ ਗਰਾਸ ਰੂਟ ਲੈਵਲ ਤੋਂ ਹੀ ਸਾਨੂੰ ਜਿਹੜੀ ਨਿਊਟ੍ਰੀਸ਼ਨ ਦੀ, ਗੁੱਡ ਫੂਡ ਦੀ ਪ੍ਰੈਕਟਿਸ ਹੈ, ਗਟ ਹੈਲਥ ਦੀ ਐਜੂਕੇਸ਼ਨ ਹੈ, ਰਿਕਵਰੀ, ਰੈਸਟ, ਸਪਲੀਮੈਂਟੇਸ਼ਨ, ਇਹ ਸਾਰੇ ਪੁਆਇੰਟਸ ਜਿਹੜੇ ਨੇ ਉਹ ਸਾਨੂੰ ਕਵਰ ਕਰਨੇ ਚਾਹੀਦੇ। ਕੀ ਕਹਿਣਾ ਚਾਹੁੰਦੇ ਭਾਜੀ ਇਸ ਬਾਰੇ?
ਭਾਜੀ, ਕੋਈ ਵੀ sports ਆ ਨਾ, ਉਹਦਾ ਬੇਸਿਕ ਜਿਹੜੀ ਉਹਦਾ ਫਾਊਂਡੇਸ਼ਨ ਆ ਨਾ, ਉਹ ਆਪਣੀ ਬਾਡੀ ਤੋਂ ਆ। ਤੁਸੀਂ ਕੋਈ ਵੀ sports ਚੁੱਕ ਕੇ ਦੇਖ ਲਓ, ਜਦ ਤੱਕ ਆਪਣੀ ਬਾਡੀ ਸਾਊਂਡ ਐਂਡ ਫਿਟ ਨਹੀਂ ਹੈਗੀ ਨਾ, ਤੇ ਆਪਾਂ ਨਹੀਂ ਖੇਲ ਸਕਦੇ। ਤੇ ਬਾਡੀ ਨੂੰ ਸਾਊਂਡ ਐਂਡ ਫਿਟ ਕਰਨ ਨੂੰ ਨਿਊਟ੍ਰੀਸ਼ਨ ਜਿਹੜੀ ਆ ਉਹ ਸਭ ਤੋਂ ਇੰਪੋਰਟੈਂਟ ਆ। ਹੁਣ ਮੈਂ ਆਪਣੀ ਐਗਜ਼ਾਮਪਲ ਦੱਸਦਾ ਤੁਹਾਨੂੰ, ਜਿੱਦਾਂ ਅਸੀਂ ਸਕੂਲ ਟਾਈਮ 'ਤੇ ਸੀਗੇ, ਸਾਨੂੰ ਪਤਾ ਹੀ ਨਹੀਂ ਸੀਗਾ ਕਿ ਪ੍ਰੋਟੀਨ ਕਿੰਨਾ ਕੁ ਇੰਪੋਰਟੈਂਟ ਆ ਬਾਡੀ ਲਈ, ਕਾਰਬਸ ਕਿੰਨੇ ਇੰਪੋਰਟੈਂਟ ਆ, ਬਾਕੀ ਜਿਹੜੇ ਫਾਈਬਰ ਹੋ ਗਿਆ ਜਾਂ ਬਾਕੀ ਜੋ ਵੀ ਚੀਜ਼ਾਂ ਆ, ਵਾਈਟਾਮਿਨਸ ਹੋ ਗਏ, ਕਿੰਨੇ ਇੰਪੋਰਟੈਂਟ ਆ। ਜਿੱਦਾਂ ਅਸੀਂ ਮਤਲਬ ਉਸ ਲੈਵਲ 'ਤੇ ਪਹੁੰਚ ਕੇ ਸਾਨੂੰ ਪਤਾ ਲੱਗਾ, ਜੇ ਉਹੀ ਸਾਨੂੰ ਸਕੂਲ ਟਾਈਮ ਪਤਾ ਲੱਗਦਾ ਜਾਂ ਅਸੀਂ ਜਦੋਂ hockey ਸਟਾਰਟ ਕੀਤੀ ਉਦੋਂ ਪਤਾ ਲੱਗਦਾ, ਓਬਵੀਅਸਲੀ ਉਹ ਚੀਜ਼ਾਂ 'ਚ ਅਸੀਂ ਬਹੁਤ ਜ਼ਿਆਦਾ ਇੰਪਰੂਵ ਕਰ ਸਕਦੇ ਸੀ।
ਤੇ ਉਹ ਚੀਜ਼ਾਂ ਹੁਣ ਹੌਲੀ ਹੌਲੀ ਆ ਰਹੀਆਂ team ਦੇ ਨਾਲ, ਇੰਡੀਅਨ team ਦੇ ਨਾਲ ਆ ਰਹੀਆਂ, ਪਰ ਉਹ ਸਾਨੂੰ ਡੋਮੈਸਟਿਕ ਗਰਾਸ ਰੂਟ ਲੈਵਲ 'ਤੇ ਬੱਚਿਆਂ ਨੂੰ ਐਟਲੀਸਟ 1 ਆਵਰ ਸੈਸ਼ਨ ਚਾਹੀਦਾ ਆ ਵੀਕਲੀ, ਕਿ ਉਹਨਾਂ ਨੂੰ ਸਾਰਾ ਪਤਾ ਲੱਗੇ ਆਪਣੀ ਬਾਡੀ ਨੂੰ ਕਿੱਦਾਂ ਤੁਸੀਂ ਇਨਹੈਂਸ ਕਰਨਾ, ਕਿੱਦਾਂ ਤੁਸੀਂ ਇੰਪਰੂਵ ਕਰਨਾ, ਕਿਉਂਕਿ ਇਹ ਚੀਜ਼ਾਂ ਬਹੁਤ ਟੈਕਨੀਕਲ ਆ। ਇਹ ਚੀਜ਼ਾਂ ਆਪਾਂ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਮਤਲਬ ਉਹਨਾਂ ਨੂੰ ਜਿੱਦਾਂ ਉਂਗਲੀ ਫੜ ਕੇ ਆਪਾਂ ਚਲਾਉਂਦੇ ਹਾਂ ਨਾ, ਇੱਦਾਂ ਸ਼ੁਰੂ ਤੋਂ ਹੀ ਦੱਸਾਂਗੇ ਤਾਂ ਹੀ ਉਹ ਗੱਲ ਬਣਨੀ ਹੈ। ਇਹ ਨਹੀਂ ਕਿ ਆਪਾਂ ਮਤਲਬ ਇੱਕ ਦਿਨ ਆਪਾਂ ਉਹਨਾਂ ਨੂੰ ਸਡਨਲੀ ਇਹ ਚੀਜ਼ਾਂ ਸਾਰੀਆਂ ਦੱਸਤੀਆਂ ਅਤੇ ਉਹ ਅਡੋਪਟ ਕਰ ਲੈਣਗੇ ਅਤੇ ਉਹਨਾਂ ਇੰਪਰੂਵ ਹੋ ਜਾਊਗਾ। Like it's a long process. ਅਤੇ ਉਹ ਮੈਨੂੰ ਲੱਗਦਾ ਕਿ ਉਹਦੇ ਵਿੱਚ ਜਿੱਦਾਂ ਉਹ ਚੀਜ਼ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਆ ਫਰੋਮ ਸਕੂਲ ਲੈਵਲ।
ਜੀ, ਕੁਲਾਰ ਸਾਹਿਬ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਐਕਸਪਲੇਨ ਵੀ ਕਰਤਾ ਤੇ ਮੈਨੂੰ ਲੱਗਦਾ ਕਿ ਜਦੋਂ ਇੰਟਰਨੈਸ਼ਨਲ ਲੈਵਲ 'ਤੇ ਕੋਈ ਇੰਨਾ ਹਰਮਨ ਪਿਆਰਾ ਪਲੇਅਰ ਹੋਵੇ ਜਾਂ ਉਹ ਕੋਈ ਮੈਸੇਜ ਕਨਵੇ ਕਰੇ ਤਾਂ ਉਹਦਾ ਜਿਹੜਾ ਇੰਪੈਕਟ ਆ ਬਹੁਤ ਜ਼ਿਆਦਾ ਸਟਰੋਂਗ ਹੋ ਜਾਂਦਾ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੇ ਲੈਵਲ 'ਤੇ ਵੀ ਇਸ ਮਾਧਿਅਮ ਦੇ ਜ਼ਰੀਏ ਆਪਾਂ ਹੋਰ ਲੋਕਾਂ ਨੂੰ ਐਜੂਕੇਟ ਕਰ ਸਕੀਏ। ਜਾਂਦੇ ਜਾਂਦੇ ਇੱਕ ਲਾਸਟ ਸਵਾਲ ਤੁਹਾਡੇ ਤੋਂ ਪੁੱਛਣਾ ਕਿ ਤੁਹਾਡਾ ਆਪਣਾ ਫੇਵਰੇਟ hockey ਦਾ ਪਲੇਅਰ ਕੌਣ ਹੈ?
ਭਾਜੀ, ਓਵਰ ਦਾ ਟਾਈਮ ਨਾ ਜਿੱਦਾਂ ਜਿੱਦਾਂ ਏਜ ਹੁੰਦੀ ਆ, ਤੁਹਾਡੇ ਰੋਲ ਮਾਡਲ ਵੀ ਚੇਂਜ ਹੁੰਦੇ ਰਹਿੰਦੇ। ਸਪੈਸ਼ਲੀ ਮੇਰੇ ਨਾਲ ਇੱਦਾਂ ਹੋਇਆ, ਜਦੋਂ ਮੈਂ ਛੋਟਾ ਸੀਗਾ ਉਦੋਂ ਮੇਰਾ ਜੁਗਰਾਜ ਭਾਜੀ ਸੀਗੇ ਡਰੈਗ ਫਲਿੱਕਰ, ਉਹ ਫੇਵਰੇਟ ਸੀਗੇ ਕਿਉਂਕਿ ਮੈਂ ਵੀ ਉਹਨਾਂ ਵਾਂਗੂ ਡਰੈਗ ਫਲਿੱਕ ਕਰਦਾ ਸੀ। ਫਿਰ ਲੇਟਰ ਔਨ ਸਟੇਜ ਜਿੱਦਾਂ ਥੋੜ੍ਹੇ ਗੇਮ ਮੇਕਰ ਆ ਗਏ, ਮਿਡਫੀਲਡਰਸ, ਟੋਨ ਡੇ ਨਾਇਰ ਸੀ ਨੀਦਰਲੈਂਡਸ ਦੇ, ਉਹ ਮੇਰੇ ਮਤਲਬ ਫੇਵਰੇਟ ਪਲੇਅਰ ਬਣ ਗਏ। ਤੇ ਹੁਣ right now I feel like Holland the player ਹੈਗਾ ਆ ਸੀਵੀ ਵੈਨ ਐਸ, ਤੇ ਉਹ ਮੇਰਾ ਪਰਸਨਲ ਫੇਵਰੇਟ ਆ ਕਿਉਂਕਿ like he is ageing like an old wine, ਤੇ ਜਿੱਦਾਂ ਜਿੱਦਾਂ ਉਹ ਵੱਡਾ ਹੋ ਰਿਹਾ ਉੱਦਾਂ ਦਾ ਇੰਪਰੂਵ, ਵਧੀਆ ਵਧੀਆ ਖੇਲ ਰਿਹਾ ਉਹ।
ਇੰਪਰੂਵ ਹੋ ਰਿਹਾ।
ਤੇ ਕਿਉਂਕਿ ਮੇਬੀ ਮੈਂ ਵੀ ਥੋੜ੍ਹਾ ਏਜ <laughs> ਹੋ ਰਿਹਾ ਤੇ I feel like ਕਿ ਉਹਦੇ ਵਰਗਾ ਹੀ ਮੈਨੂੰ ਏਜ ਹੋਣਾ ਚਾਹੀਦਾ ਆ। So I'm trying to improve myself every day.
ਜੀ ਭਾਜੀ, ਮੈਂ over the period of time ਤੁਹਾਡੀ ਗੇਮ ਦੇ ਵਿੱਚ ਮੈਚੁਰਿਟੀ ਵੀ ਦੇਖੀ, but at the same time ਤੁਹਾਡੀ ਪਰਸਨੈਲਿਟੀ ਦੇ ਵਿੱਚ ਵੀ ਮੈਚੁਰਿਟੀ ਦੇਖੀ। ਸੋ ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ, ਤੁਸੀਂ ਇਸੇ ਤਰ੍ਹਾਂ ਹੀ hockey ਜ਼ਰੀਏ ਸਾਡਾ ਸਾਰਿਆਂ ਦਾ ਮਨ ਪਰਚਾਉਂਦੇ ਰਹੋ ਤੇ ਬਹੁਤ ਬਹੁਤ ਸ਼ੁਭ ਇੱਛਾਵਾਂ ਭਾਜੀ। Thank you time ਦੇਣ ਵਾਸਤੇ।
Thank you so much ਭਾਜੀ, thank you.